ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਾ ਬੰਦ ਕਰਨ ਵਾਲੀ ਮੁਹਿੰਮ ਚਲਾਈ ਸੀ, ਉਹਦੇ ਤਹਿਤ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਬੰਦ ਕਰਾਉਣ ਲਈ ਨੌਜਵਾਨਾਂ ਨੂੰ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਅਪੀਲ ਕੀਤੀ। ਪਰ ਉਹਦੇ ਤਹਿਤ ਸਾਡੇ ਨਾਲ ਰੰਜਿਸ਼ ਰੱਖਦੇ ਹੋਏ ਕੁਝ ਬੰਦਿਆਂ ਨੇ ਸਾਡੇ ਤੇ ਹਮਲੇ ਕੀਤੇ। ਅਸੀਂ ਰਣਜੀਤ ਐਵਨਿਊ ਪ੍ਰਸ਼ਾਦਾ ਛਕਣ ਡੇ ਹਾਂ। ਪ੍ਰਸ਼ਾਦਾ ਛਕਦਿਆਂ ਇਹਨਾਂ ਵੇਖਿਆ ਕਿ ਸਰਪੰਚ ਹੁਣੀ ਮੇਰੇ ਸਾਥੀ ਨਾਲ ਖਲੋਤੇ ਨੇ। ਇਹ ਉਸੇ ਵੇਲੇ ਗੱਡੀ ਤੋਂ ਉਤਰੇ, ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਕਹਿੰਦੇ ਕਿ ਤੂੰ ਵੱਡਾ ਨਸ਼ੇ ਬੰਦ ਕਰਾਊ ਆਇਆ ਵਾ, ਅਸੀਂ ਨਸ਼ੇ ਵੇਚਾਂਗੇ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ। ਉਹਦੇ ਤਹਿਤ ਸਾਡੇ ਨਾਲ ਧਫਾ ਮੁੱਕੀ ਹੋ ਗਏ। ਸਾਡੇ ਗਾੜੀ ਲਾ ਕੇ ਗੱਡੀ ਤੇ ਮੇਰਾ ਸਾਥੀ ਉਤਰਿਆ ਮਨਵੀਰ ਸਿੰਘ। ਜਦੋਂ ਉਹ ਉਤਰਿਆ, ਇਹਨਾਂ ਨੇ ਉਸੇ ਵੇਲੇ ਉੱਤੇ ਹਮਲਾ ਕਰਤਾ ਜਿੰਨੇ ਚਿਰ ਨੂੰ ਅਸੀਂ ਉਤਰੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ, ਸਰਪੰਚ ਪਿੰਡ ਕੋਹਾਲੀ। ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਾ ਬੰਦ ਕਰਨ ਵਾਲੀ ਮੁਹਿੰਮ ਚਲਾਈ ਸੀ, ਉਹਦੇ ਤਹਿਤ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਬੰਦ ਕਰਾਉਣ ਲਈ ਨੌਜਵਾਨਾਂ ਨੂੰ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਅਪੀਲ ਕੀਤੀ। ਪਰ ਉਹਦੇ ਤਹਿਤ ਸਾਡੇ ਨਾਲ ਰੰਜਿਸ਼ ਰੱਖਦੇ ਹੋਏ ਕੁਝ ਬੰਦਿਆਂ ਨੇ ਸਾਡੇ ਤੇ ਹਮਲੇ ਕੀਤੇ, ਸਾਡੇ ਨਾਲ ਗਾਲੀ ਗਲੋਚ ਕੀਤਾ। ਮੇਰੇ ਨਾਲ ਜਿਹੜੇ ਮੇਰੇ ਸਾਥੀ ਹੁੰਦੇ ਆ ਦੋ ਚਾਰ, ਉਹਨਾਂ ਤੇ ਮਤਲਬ ਹਮਲੇ ਕੀਤੇ, ਉਹਨਾਂ ਨਾਲ ਗਾਲੀ ਗਲੋਚ ਕੀਤਾ। ਉਹਦੇ ਤਹਿਤ ਵੀ ਇਹ ਜੇ ਸਰਪੰਚ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਵਾ ਤੇ ਆਪਾਂ ਸਰਪੰਚ ਨੂੰ ਮਤਲਬ ਸੁਧਾਰਾਂਗੇ ਕਿ ਆਪਾਂ ਨੂੰ ਸਰਪੰਚ ਨੂੰ ਮੂਧਰੇ ਮੂੰਹ ਪਾਵਾਂਗੇ ਵੀ ਇੱਥੇ ਆਪਾਂ ਪਰਚਾ ਕਰਵਾਵਾਂਗੇ। ਝੂਠੇ ਨਜਾਇਜ਼ ਮੇਰੇ ਤੇ ਛੱਬੀਆਂ ਬਣਾ ਕੇ ਪਰਚੇ ਕਰਵਾਏ ਜਾ ਰਹੇ ਆ। ਇਹ ਚਾਹੁੰਦੇ ਆ ਕਿ ਮਤਲਬ ਆਪਾਂ ਇੱਥੇ ਪਰਚਾ ਕਰਵਾ ਕੇ ਸ਼ਰੇਆਮ ਜਿਹੜਾ ਵਾ ਪਿੰਡ ਦੇ ਵਿੱਚ ਨਸ਼ਾ ਵੇਚੀਏ। ਪਰ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ।
ਕਿਹੜੇ ਬੰਦੇ ਆ?
ਕਿਹੜੇ ਕਿਹੜੇ ਬੰਦੇ ਸੀ ਤੇ ਕੀ ਕੀ ਨਾਂ ਆ?
ਸਾਡੇ ਪਿੰਡ ਦੇ ਕੁਝ ਜਿਹੜੇ ਆ ਬੱਬਲ ਤਰਨਾੜ ਬੰਦੇ ਨੇ। ਇੱਕ ਅਭੀ ਆ ਮੁੰਡਾ, ਅਭਿਜੋਤ, ਅਭਿਸ਼ੇਕ ਆ ਉਹਦਾ ਨਾਂ, ਇੱਕ ਜੋਬਨਪ੍ਰੀਤ ਸਿੰਘ ਆ, ਹੋਰ ਜਿਹੜੇ ਉਹਨਾਂ ਦੀ ਪਾਰਟੀ ਦੇ ਨਾਲ ਸਾਰੇ ਸਬੰਧ ਰੱਖਦੇ ਜਿਹੜਾ ਨਸ਼ਾ ਵੇਚਦੇ ਆ। ਇਹ ਜਿਹੜੇ ਵੱਡੇ ਤਸਕਰ ਆ, ਇਹ ਮਤਲਬ ਸਾਨੂੰ ਚਾਹੁੰਦੇ ਦਬਾਉਣਾ।
ਇਹ ਕਿੰਨੇ ਕੁ ਚਿਰਾਂ ਤੋਂ ਨਸ਼ਿਆਂ ਦਾ ਕਾਰੋਬਾਰ ਕਰ ਰਹੇ ਤੇ ਤੁਸੀਂ ਕਦੋਂ ਦੀ ਡੱਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਹੈ?
ਵੇਖੋ ਜੀ, ਇਹ ਬੜੇ ਚਿਰ ਤੋਂ ਕਾਰੋਬਾਰ ਕਰਦੇ ਆ ਨਸ਼ੇ ਵੇਚਣ ਦਾ। ਪਹਿਲਾਂ ਇਹ ਨਸ਼ੇ ਵੇਚਦੇ ਸੀ। ਜਦੋਂ ਦੀ ਮਤਲਬ ਆਪਾਂ ਸੱਤਾ ਦੇ ਵਿੱਚ ਆਏ ਆ, ਮੈਂ ਸਰਪੰਚ ਬਣਿਆ, ਮੈਂ ਇਹਨਾਂ ਨੂੰ ਆਉਂਦਿਆਂ ਅਪੀਲ ਕੀਤੀ ਆ ਕਿ ਤੁਸੀਂ ਨਸ਼ਾ ਵੇਚਣਾ ਬੰਦ ਕਰ ਦਿਓ, ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚਣ ਦਊਂਗਾ। ਪਰ ਇਹਨਾਂ ਨੇ ਉਹਨੂੰ ਰੰਜਿਸ਼ ਨੂੰ ਰੱਖਦਿਆਂ ਆ ਕਈ ਵਾਰ ਸਾਡੇ ਨਾਲ ਗਾਲੀ ਗਲੋਚ ਕੀਤਾ, ਕਈ ਵਾਰ ਸਾਡੇ ਤੇ ਹਮਲੇ ਕੀਤੇ। ਪਰ ਕੱਲ ਇਹਨਾਂ ਨੇ ਸਾਨੂੰ ਰਣਜੀਤ ਐਵਨਿਊ ਆਪਾਂ ਸਾਡਾ ਇੱਕ ਸਾਥੀ ਬਿਮਾਰ ਸੀ, ਉਹਦਾ ਮਤਲਬ ਆਪਰੇਟ ਹੋਇਆ ਸੀ, ਆਪਾਂ ਉਹਦਾ ਪਤਾ ਲੈਣ ਗਏ। ਉਹ ਤੋਂ ਬਾਅਦ ਅਸੀਂ ਰਣਜੀਤ ਐਵਨਿਊ ਪ੍ਰਸ਼ਾਦਾ ਛਕਣ ਡੇ ਹਾਂ। ਪ੍ਰਸ਼ਾਦਾ ਛਕਦਿਆਂ ਇਹਨਾਂ ਵੇਖਿਆ ਕਿ ਸਰਪੰਚ ਹੁਣੀ ਮੇਰੇ ਸਾਥੀ ਨਾਲ ਖਲੋਤੇ ਨੇ। ਇਹ ਉਸੇ ਵੇਲੇ ਗੱਡੀ ਤੋਂ ਉਤਰੇ, ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਕਹਿੰਦੇ ਕਿ ਤੂੰ ਵੱਡਾ ਨਸ਼ੇ ਬੰਦ ਕਰਾਊ ਆਇਆ ਵਾ, ਅਸੀਂ ਨਸ਼ੇ ਵੇਚਾਂਗੇ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ। ਉਹਦੇ ਤਹਿਤ ਸਾਡੇ ਨਾਲ ਧਫਾ ਮੁੱਕੀ ਹੋ ਗਏ। ਉੱਥੇ ਮੌਕੇ ਤੇ ਰਣਜੀਤ ਐਵਨਿਊ ਦੇ SHO ਸਾਹਿਬ ਆਏ, ਇਹ ਆਪਦੀ ਗੱਡੀ 'ਚ ਬਹਿ ਕੇ ਸਵਾਰ ਹੋ ਕੇ ਗੱਡੀ ਭਜਾ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ SHO ਸਾਹਿਬ ਨੂੰ ਅਪੀਲ ਕੀਤੀ ਕਿ ਮੈਂ ਪਿੰਡ ਦਾ ਮੌਜੂਦਾ ਸਰਪੰਚ ਆ, ਅਸੀਂ ਇਹਨਾਂ ਨੂੰ ਕਿਹਾ ਵੀ ਨਸ਼ੇ ਬੰਦ ਕਰੋ, ਉਹਦੇ ਤਹਿਤ ਇਹ ਤਾਂ ਸਾਡੇ ਤੇ ਹਮਲਾ ਕੀਤਾ। SHO ਸਾਹਿਬ ਨੇ ਚਲੋ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਬਚਾਅ ਹੋ ਗਿਆ। ਆਪਾਂ ਉੱਥੋਂ ਆ ਗਏ। ਰਾਸਤੇ ਦੇ ਵਿੱਚ ਆਉਂਦਿਆਂ ਜਦੋਂ ਅਸੀਂ ਆ ਰਹੇ ਸੀ, ਜਦੋਂ ਪਿੰਡ ਕੁਹਾਲੀ 'ਚ ਆਪਾਂ ਐਂਟਰ ਕੀਤਾ, ਇਹਨਾਂ ਨੇ ਗਾੜੀ ਗੱਡੀਆਂ ਲਾ ਕੇ ਸਾਡੇ ਇੱਕ ਦੋ, ਇੱਕ ਸਕੋਰਪੀਓ ਗੱਡੀ ਆ 88 88 ਨੰਬਰ ਆ, ਇੱਕ ਸਵਿਫਟ ਗੱਡੀ ਆ ਇਹਨਾਂ ਕੋਲ। ਇਹਨਾਂ ਨੇ ਜਦੋਂ ਸਾਡੇ ਗਾੜੀ ਲਾ ਕੇ ਗੱਡੀ ਤੇ ਮੇਰਾ ਸਾਥੀ ਉਤਰਿਆ ਮਨਵੀਰ ਸਿੰਘ, ਜਦੋਂ ਉਹ ਉਤਰਿਆ ਇਹਨਾਂ ਨੇ ਉਸੇ ਵੇਲੇ ਉੱਤੇ ਹਮਲਾ ਕਰਤਾ। ਜਿੰਨੇ ਚਿਰ ਨੂੰ ਅਸੀਂ ਉਤਰੇ ਆ, ਇਹ ਹਮਲਾ ਕਰਕੇ ਤੇ ਉਸੇ ਵੇਲੇ ਵਾਪਸ ਭੱਜ ਗਏ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਕਿੱਥੇ ਉਹ ਐਡਮਿਟ ਨੇ?
ਵੇਖੋ ਜੀ, ਸਾਡੇ ਸਾਥੀ ਦੇ ਇਹਨਾਂ ਨੇ ਵਾਹਵਾ ਸੱਟਾਂ ਲਾਈਆਂ ਵਾ, ਮਤਲਬ ਕਿ ਇਸ ਟਾਈਮ ਅਸੀਂ ਲੋਪੋਕੇ ਹਸਪੀਟਲ ਉਹਨੂੰ ਐਡਮਿਟ ਕਰਾਇਆ ਵਾ। ਇਹ ਕਈਆਂ ਥਾਵਾਂ ਤੇ ਉਹਨਾਂ ਨੇ ਦਾਤਰ ਕਿਰਪਾਨਾਂ, ਜਿਹੜੇ ਵੀ ਦਾਤਰ ਕੁਹਾੜੀਆਂ ਲਿਆਂਦੀਆਂ ਸੀ, ਉਹਨਾਂ ਨੇ ਮਾਰੀਆਂ ਉਹਦੇ ਤੇ। ਜਿੰਨੇ ਚਿਰ ਨੂੰ ਅਸੀਂ ਉਤਰਨ ਲੱਗੇ ਆ, ਓਨੇ ਚਿਰ ਨੂੰ ਉਹਨਾਂ ਨੇ ਸਾਡੇ ਸਾਥੀ ਦੇ ਸੱਟਾਂ ਲਾਤੀਆਂ ਜੀ।
ਕੀ ਮੰਗ ਕਰਦੇ ਜੋ ਤੁਸੀਂ ਭਗਵੰਤ ਮਾਨ ਸਰਕਾਰ ਕੋਲ ਤੇ?
ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਕੋਲੋਂ, ਇਹ ਦਿਹਾਤੀ ਪੁਲਿਸ ਕੋ, ਐਸਐਸਪੀ ਸਾਹਿਬ ਕੋ, ਕਿ ਜੇ ਮਤਲਬ ਅਸੀਂ ਨਸ਼ੇ ਬੰਦ ਕਰਾਉਣਾ ਚਾਹੁੰਦੇ ਆ, ਇਹੋ ਜਿਹੇ ਜਿਹੜੇ ਤਰਨਾੜ ਨਸ਼ੇ ਵੇਚਣ ਵਾਲੇ ਆ, ਇਹ ਸਾਨੂੰ ਕਹਿਣਗੇ ਵੀ ਆਪਾਂ ਨਸ਼ੇ ਨਹੀਂ ਬੰਦ ਕਰਨੇ। ਮੈਂ ਅਪੀਲ ਕਰਦਾ ਸੀਐਮ ਸਾਹਿਬ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ ਅਪੀਲ ਕਰਦਾ ਵਾਂ ਵੀ ਇਨਕੁਆਇਰੀ ਕਰੋ ਵੀ ਇਹ ਕੀ ਕਰਦੇ ਆ, ਸਾਡੇ ਤੇ ਝੂਠੀਆਂ ਛੱਬੀਆਂ ਬਣਾ ਕੇ ਸਾਡੇ ਤੇ ਪਰਚਾ ਕਰਵਾਉਣਾ ਚਾਹੁੰਦੇ ਆ, ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ ਇਹ। ਪਰ ਇਹ ਆਵਾਜ਼ ਦੱਬੂਗੀ ਨਹੀਂ। ਆਪਾਂ ਜਿਹੜੀ ਆਪਾਂ ਨਸ਼ੇ ਬੰਦ ਕਰਾਉਣ ਦੀ ਮੁਹਿੰਮ ਆ, ਉਹ ਆਪਾਂ ਜਾਰੀ ਰੱਖਾਂਗੇ, ਇਹਨਾਂ ਨੂੰ ਨਸ਼ੇ ਬੰਦ ਕਰਾਵਾਂਗੇ, ਚਾਹੇ ਸਾਡੇ ਤੇ ਜਿਹੜਾ ਮਰਜ਼ੀ ਤਸ਼ੱਦਦ ਕਰ ਲੈਣ।
ਕਿੰਨੇ ਕੁ ਬੰਦੇ ਸੀ ਇਹ?
ਇਹ ਲਗਭਗ ਕੋਈ 8-9 ਬੰਦੇ ਸੀ ਜੀ। 4 ਬੰਦੇ ਤੇ ਉਹ ਜਿਹੜੇ ਅੰਮ੍ਰਿਤਸਰੋਂ ਆਏ ਸੀ ਤੇ 4-5 ਬੰਦੇ ਅਣਪਛਾਤੇ, ਜਿਨ੍ਹਾਂ ਇਧਰੋਂ ਪਿੰਡ ਵੱਲੋਂ ਗੱਡੀ ਖੜੀ ਤੇ ਸਾਡੇ ਤੇ ਮਤਲਬ ਹਮਲਾ ਕੀਤਾ ਇਹਨਾਂ।
ਜਿੱਦਾਂ ਇਹ ਨਸ਼ੇ ਦੇ ਤੁਸੀਂ ਨਸ਼ੇ ਦੇ ਖਿਲਾਫ ਜੋ, ਇਹ ਕੱਲ ਨੂੰ ਤੁਹਾਡੇ ਤੇ ਕੋਈ ਹੋਰ ਵੀ ਹਮਲਾ ਕਰਾ ਸਕਦੇ, ਤੁਹਾਨੂੰ ਕੋਈ ਡਰ ਆ?
ਬਿਲਕੁਲ ਜੀ ਬਿਲਕੁਲ, ਮੈਨੂੰ ਇਹਨਾਂ ਤੋਂ ਬਹੁਤ ਥ੍ਰੈਟ ਆ। ਇਹ ਅੱਜ ਮੰਨ ਲਓ ਕਿ ਮੇਰਾ ਸਾਥੀ ਉਤਰਿਆ, ਇਹਨਾਂ ਨੇ ਕਿਰਪਾਨਾਂ ਦਾਤਰ ਮਾਰੇ, ਹੋ ਸਕਦਾ ਕੱਲ ਨੂੰ ਸਾਨੂੰ ਗੋਲੀ ਵੀ ਮਾਰਨ। ਇਹਨਾਂ ਕੋਲ ਹਥਿਆਰ ਵੀ ਹੈਗੇ ਨੇ, ਆਪਾਂ ਉੱਦਾਂ ਹੀ ਹਥਿਆਰ ਤੋਂ ਬਿਨਾਂ ਹੁੰਨੇ ਆ, ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ। ਇਹਨਾਂ ਕੋਲ ਹਥਿਆਰ ਨੇ, ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈਗੇ ਨੇ। ਇਹ ਸਾਡੇ ਤੇ ਮੰਨ ਲਓ ਤੁਸੀਂ ਵਿਆਹ ਸ਼ਾਦੀਆਂ ਤੇ ਵੇਖ ਲਓ, ਇਹ ਸ਼ਰੇਆਮ ਗੋਲੀਆਂ ਚਲਾਉਂਦੇ ਹੁੰਦੇ ਨੇ। ਇਹ ਸਾਡੇ ਤੇ ਮਤਲਬ ਹਥਿਆਰ ਵੀ ਯੂਜ਼ ਕਰ ਸਕਦੇ ਨੇ, ਇਹਨਾਂ ਨੂੰ ਗੋਲੀ ਵੀ ਚਲਾ ਸਕਦੇ ਨੇ। ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਤੇ ਜਿਹੜੀ ਕਾਰਵਾਈ ਹੈ ਕੀਤੀ ਜਾਵੇ।
ਇਹ ਕੋਈ ਤਰ੍ਹਾਂ ਥਾਣੇ ਦਰਖਾਸਤ ਦਿੱਤੀ? ਕਿਹੜਾ ਥਾਣਾ ਪੈਂਦਾ ਆਪਾਂ ਨੂੰ? ਕੋਈ ਦਰਖਾਸਤ ਦਿੱਤੀ ਹੈ?
ਬਿਲਕੁਲ ਜੀ, ਅਸੀਂ ਥਾਣਾ ਲੋਪੋਕੇ ਦਰਖਾਸਤ ਦਿੱਤੀ ਆ। ਅੱਜ ਦਰਖਾਸਤ ਦਿੱਤੀ ਸੀ ਉਹਨਾਂ ਨੂੰ। ਰਾਤੀ ਇਹਨਾਂ ਨੇ 12 ਸਾਢੇ ਕੋਈ 11:30 ਦੇ ਲਗਭਗ ਸਾਡੇ ਤੇ ਹਮਲਾ ਕੀਤਾ ਵਾ ਤੇ ਅਸੀਂ ਉਹ ਜਿਹੜੀ ਦਰਖਾਸਤ ਆ ਆਪਾਂ ਥਾਣੇ ਦਿੱਤੀ ਆ ਜੀ ਇਹਨਾਂ ਨੂੰ।
ਕੋਈ ਕਾਰਵਾਈ ਹੋਈ ਹੈ?
ਨਹੀਂ ਜੀ, ਹਲੇ ਜੀ ਆਪਦੇ ਬੰਦੇ ਨੂੰ ਸੱਟਾਂ ਲੱਗੀਆਂ, ਇਹਨਾਂ ਨੇ ਝੂਠੀ ਛੱਬੀ ਬਣਾ ਕੇ ਆਪਣਾ ਬੰਦਾ ਜਿਹੜਾ ਐਡਮਿਟ ਕਰਾਤਾ ਹੈ।
ਕੀ ਮੰਗ ਕਰਦੇ ਜੀ?
ਮੈਂ ਇਹੋ ਹੀ ਮੰਗ ਕਰਦਾ ਵਾਂ, ਵਾਰ-ਵਾਰ ਇਹੋ ਗੱਲ ਕਹਿਣਾ ਵੀ ਸੀਐਮ ਸਾਹਿਬ ਕੋ ਵੀ ਇਹੋ ਮੰਗ ਕਰਦਾ ਵਾਂ, ਐਸਐਸਪੀ ਸਾਹਿਬ ਨੂੰ ਦਿਹਾਤੀ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ। ਇਹਨਾਂ ਨੂੰ ਇਹਨਾਂ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਂਦੀਆਂ ਨੇ ਕੀ ਕਰਦੇ ਆ ਇਹ। ਮਤਲਬ ਜੇ ਸਾਨੂੰ ਨਸ਼ਾ, ਆਪਾਂ ਨਸ਼ਾ ਵੇਚਣ ਵਾਲੀ ਜਿਹੜੀ ਆਵਾਜ਼ ਉਠਾਈ ਹੈ, ਜੇ ਸਾਡੀ ਇੱਦਾਂ ਆਵਾਜ਼ ਦਬਾਉਂਦੇ ਰਹੇ ਤੇ ਆਪਾਂ ਕਈਆਂ ਘਰ ਜਿਹੜੇ ਆ ਉੱਜੜਦੇ ਵੇਖਾਂਗੇ, ਕਈਆਂ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਸੁੰਨੀਆਂ ਹੁੰਦੀਆਂ ਵੇਖਾਂਗੇ ਤੇ ਕਈ ਜਿਹੜੀਆਂ ਭੈਣਾਂ ਵਾ ਸਾਡੀਆਂ ਵਿਧਵਾ ਹੁੰਦੀਆਂ ਵੇਖਾਂਗੇ ਆਪਾਂ, ਸਿਰਫ ਇਹ ਚੰਦ ਬੰਦਿਆਂ ਕਰਕੇ।
ਗਲ ਗੁਲ ਪੈਣ ਵਾਲੀ ਗੱਲ ਤੇ ਕੋਈ ਨਹੀਂ ਹੋਈ। ਆਪਣਾ ਨਾ ਸੱਜਣ ਮਿੱਤਰ ਆ ਅਭਿਸ਼ੇਕ ਮੁੰਡਾ, ਉਹਦੇ ਨਾਲ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਕੋਈ ਗਲੀ ਗੁਲੀ ਬਣਾਉਣ ਨੂੰ ਲੈ ਕੇ, ਤੇ ਉਹਦੇ ਨਾਲ ਇਹਨਾਂ ਦੀ ਦੋ ਤਿੰਨ ਵਾਰੀ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਪਿੰਡ ਦੇ ਵਿੱਚ, ਤੇ ਉਹਦੇ ਨਾਲ ਇਹਨਾਂ ਦੀ ਰੰਜਿਸ਼ ਸੀ। ਤੇ ਉਹ ਸਾਡੇ ਨਾਲ amritsar ਆਪਾਂ ਗਏ ਆ ਚਾਵਲਾ ਚਿਕਨ ਤੇ, ਤੇ ਉੱਥੇ ਇਹਨਾਂ ਨੇ ਉਹ ਸਾਡੇ ਨਾਲ ਹੀ ਤੇ ਇਹ ਵੇਖ ਕੇ ਤੇ ਉਹਦੇ ਗਲ ਪੈ ਗਏ ਆ ਤੇ ਉੱਥੇ ਚਲੋ ਅਸੀਂ ਛਡਾ ਛਡੂ ਦਿੱਤਾ ਵਾ। ਤੇ ਉਸ ਤੋਂ ਬਾਅਦ ਉਹ ਤੇ ਮੈਂ ਅਸੀਂ ਪਿੰਡ ਨੂੰ ਆ ਰਹੇ ਹਾਂ ਰਾਤ 12 ਕੁ ਵਜੇ ਕਰੀਬ, ਤੇ ਖਿਆਲੇ ਤੋਂ ਅੱਗੇ ਆ ਕੇ ਇਹਨਾਂ ਨੇ ਗਾੜੀ ਗੱਡੀ ਲਾ ਕੇ ਤੇ ਚਾਰ ਜਣੇ ਇਹ ਹੀ, ਦੂਜਾ ਗੋਰੂ ਤੇ ਮਨਵੀਰ, ਸਿੰਮੂ ਤੇ ਦੂਜਾ ਕੀ ਕਹਿੰਦੇ ਉਹਨੂੰ ਮਲਕੀਤ, ਤੇ ਨਾਲ ਇਹਨਾਂ ਦੇ ਨਾਲ ਦੋ ਤਿੰਨ ਅਣਪਛਾਤੇ ਬੰਦੇ ਸੀ ਕੋਈ ਇਹਨਾਂ ਦੇ ਕੋਈ ਸੱਜਣ ਮਿੱਤਰ ਹੋਣਗੇ ਜਿਹੜੇ ਵੀ, ਤੇ ਉਹ ਨਾਲ ਹੀ। ਤੇ ਇਹਨਾਂ ਨੇ ਗੱਡੀ ਗਾੜੀ ਕਰਤੀ ਸਾਡੇ, ਗੱਡੀ ਗਾੜੀ ਕਰਕੇ ਤੇ ਉਹਨੂੰ ਅਭੀ ਨੂੰ ਲਾ ਕੇ ਤੇ ਮੈਂ ਥੋੜਾ ਭੱਜ ਕੇ ਅੱਧਾ ਕਿੱਲਾ ਪਛਾਂ ਹੋ ਗਿਆ ਵੀ ਜਦੋਂ ਉਹਨਾਂ ਕੋਲ ਹਥਿਆਰ ਸੀ ਹੋਰੀ, ਤੇ ਮੈਂ ਥੋੜਾ ਅੱਧਾ ਕਿੱਲਾ ਭੱਜ ਕੇ ਪਛਾਂ ਹੋ ਗਿਆ ਵਾਂ ਤੇ ਉਹਦੇ ਦਾਤਰ ਦੂਤਰ ਕਿਰਪਾਨਾਂ ਕਪੂਨਾਂ ਮਾਰਨ ਡੈ ਪਏ ਆ। ਉਹ ਜਦੋਂ ਬੇਹੋਸ਼ ਹੋ ਕੇ ਡਿੱਗ ਪਿਆ ਵਾ ਤੇ ਇਹ ਫਿਰ ਛੱਡ ਕੇ ਭੱਜ ਗਏ ਆ। ਤੇ ਉਸ ਤੋਂ ਬਾਅਦ ਫਿਰ ਉਹਨੂੰ ਮੈਂ ਪਾ ਕੇ ਨਾਲ ਗੱਡੀ ਦੀ ਮਗਰਲੀ ਸੀਟ ਤੇ ਤੇ ਫਿਰ ਮੈਂ ਲੈ ਆਇਆ ਉਹਨੂੰ। ਬਾਅਦ ਚ ਉਹਨੂੰ ਆਪਾਂ ਐਡਮਿਟ ਕਰਾਤਾ ਵਾ। ਤੇ ਗੱਲ ਇਹੋ ਹੋਈ, ਹੋਰ ਗੱਲ ਕੋਈ ਨਹੀਂ। ਬਾਕੀ ਜਿਹੜੀ ਨਸ਼ੇ ਦੀ ਗੱਲ ਕਰਦੇ ਆ ਇਹ, ਤੇ ਅਸੀਂ ਤੇ ਆਨੇ ਆ ਵੀ ਇਹਨਾਂ ਦਾ ਜਿਹੜਾ ਬੰਦਾ ਇਹਨਾਂ ਆਪਣਾ ਝੂਠੀ ਛਵੀ ਬਣਾਉਣ ਵਾਸਤੇ ਉਹਦੇ ਹਸਪਤਾਲ ਲੰਮੇ ਪਾਇਆ ਵਾ, ਉਹਨੂੰ ਵੀ ਲਿਆਂਦਾ ਜਾਵੇ ਸਾਹਮਣੇ, ਤੇ ਅਸੀਂ ਜਿਹੜਾ ਸਾਡੇ ਬੰਦੇ ਨੂੰ ਇਹਨਾਂ ਨੇ ਸੱਟਾਂ ਲਾਈਆਂ ਉਹਨੂੰ ਵੀ ਕਰਦੇ ਆ, ਉਹਨਾਂ ਨੂੰ 2 ਦਿਨ ਅੰਦਰ ਤਾੜਦੇ ਆ ਤੇ ਇਹ ਪਤਾ ਲੱਗ ਜੂ ਵੀ ਕਿਹਨੂੰ ਤੋੜ ਜ਼ਿਆਦੀ ਵੱਜਦੀ ਹੈ ਤੇ ਕਿਹੜਾ ਲੱਤਾਂ ਬਾਹਾਂ ਮਾਰਦਾ ਵਾ, ਤੇ ਆਪੇ ਨਸ਼ੇ ਦਾ ਪਤਾ ਲੱਗ ਜਾਣਾ ਕੌਣ ਵੇਚਦਾ ਤੇ ਕੌਣ ਕੀ ਕਰਦਾ ਵਾ।
ਇਹ ਜਿਹੜੇ ਦੋਸ਼ ਲਾਏ ਗਏ ਨਸ਼ੇ ਦੇ, ਇਹ ਕੀ ਹੈ ਕੇਸ?
ਇਹ ਬਿਲਕੁਲ ਝੂਠੇ ਆ ਜੀ, ਇਹ ਸਰਾਸਰ ਝੂਠੇ ਆ। ਬੜੀ ਵਾਰੀ ਇਹਨਾਂ ਨੇ ਅੱਗੇ ਵੀ ਪਿੰਡ ਦੇ ਵਿੱਚ ਇਲੈਕਸ਼ਨ ਵੇਲੇ ਵੀ ਸਾਡੇ ਖਿਲਾਫ ਪ੍ਰਚਾਰ ਕੀਤਾ ਸੀ ਵੀ ਇਹ ਚਿੱਟਾ ਵੇਚਦੇ, ਚਿੱਟਾ ਵੇਚਦੇ ਆ। ਤੇ ਮੈਂ ਉਦੋਂ ਵੀ ਸਪੀਚ ਦਿੰਦੇ ਇੱਕ ਵਾਰੀ ਆਖਿਆ ਸੀ ਵੀ ਇਹ ਵੀ ਬਾਬੇ ਜਾਗੋ ਸ਼ਹੀਦ ਆਪਣੇ ਇੱਥੇ ਸ਼ਹੀਦਾਂ ਸਾਹਿਬ ਦਾ ਗੁਰਦੁਆਰਾ ਵਾ, ਤੇ ਇਹ ਵੀ ਉੱਥੇ ਚੜ੍ਹ ਜਾਣ ਤੇ ਅਸੀਂ ਵੀ ਉੱਥੇ ਚੜ੍ਹ ਜਾਂਦੇ ਆ ਵੀ ਕੌਣ ਚਿੱਟਾ ਵੇਚਦਾ ਤੇ ਕੌਣ ਪੀਂਦਾ ਵਾ। ਇਹਨਾਂ ਦੇ ਨਾਲ ਜਿਹੜੇ ਬੰਦੇ ਤੁਰੇ ਫਿਰਦੇ ਆ ਇਹਨਾਂ ਦੇ ਗਰੁੱਪ 'ਚੋਂ ਵਿੱਚੋਂ ਇਹਨਾਂ ਨੂੰ ਪੁੱਛ ਲਿਆ ਜਾਵੇ ਵੀ ਤੁਹਾਡੇ ਇਹਨਾਂ ਦੇ ਗਰੁੱਪ 'ਚੋਂ ਕਿੰਨੇ ਬੰਦੇ ਚਿੱਟਾ ਵੇਚਦੇ ਆ ਤੇ ਕਿੰਨੇ ਬੰਦੇ ਫੀਮ ਖਾਂਦੇ ਆ ਤੇ ਚਿੱਟਾ ਪੀਂਦੇ ਕਿੰਨੇ ਬੰਦੇ। ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਤੇ ਇਹ ਵੀ ਚੜ੍ਹਨ ਗੁਰਦੁਆਰਾ ਸਾਹਿਬ ਤੇ ਅਸੀਂ ਵੀ ਚੜ੍ਹਦੇ ਆ। ਜੇ ਸਾਡੇ ਗਰੁੱਪ ਦੇ ਵਿੱਚੋਂ ਜਾਂ ਮੇਰੇ ਤੋਂ ਲਾ ਲਓ ਵੀ ਜੇ ਅੱਜ ਤੱਕ ਇੱਕ ਦਵਾਨੀ ਵੀ ਚਿੱਟੇ ਦੀ ਖਾਧੀ ਹੋਵੇ ਤੇ ਜਾਂ ਚਿੱਟਾ ਅੱਜ ਤੱਕ ਪੀਤਾ ਹੋਵੇ ਜਾਂ ਦਵਾਨੀ ਦਾ ਵੇਚਿਆ ਵੀ ਹੋਵੇ ਕਿਤੇ।
ਜਿਹੜਾ ਤੁਹਾਡਾ ਕੋਈ ਬੰਦਾ ਦਾਖਲ ਹੈ, ਉਹ ਕਿਹੜੀ ਜਗ੍ਹਾ ਤੇ ਦਾਖਲ ਹੈ ਤੇ ਕਿੰਨੀ?
ਉਹ ਲੋਪੋਕੇ ਹਸਪੀਟਲ ਐਡਮਿਟ ਹੈ, ਉਹਦੀ 19 ਕੁ ਸਾਲ ਏਜ ਹੈ ਜੀ।
ਨਹੀਂ, ਜਿਹੜੀ ਇਹਨਾਂ ਦੋਸ਼ ਲਾਏ ਵੀ ਸਾਨੂੰ ਰਸਤੇ ਵਿੱਚ ਘੇਰ ਕੇ ਸੱਟਾਂ ਲਾਈਆਂ।
ਇਹ ਬਿਲਕੁਲ ਝੂਠੇ ਆ ਜੀ। ਉੱਥੋਂ ਦੀ ਸੀਸੀਟੀਵੀ ਵੀਡੀਓ ਕਢਾ ਕੇ ਤੁਸੀਂ ਵੇਖ ਸਕਦੇ ਜੇ ਵੀ ਪਹਿਲਾਂ ਕੌਣ ਗਲ ਪਿਆ ਵਾ। ਅਸੀਂ ਗਏ ਆ, ਜਾ ਕੇ ਖਲੋਤੇ ਹੀ ਆ ਤੇ ਇਹ ਅਸੀਂ ਬਾਥਰੂਮ ਕਰਕੇ ਤੇ ਐਨੂੰ ਆਉਣ ਡਏ, ਇਹਨਾਂ ਤੋਂ ਅੱਗੇ ਲੰਘ ਗਏ, ਅਸੀਂ ਵੇਖਿਆ ਵੀ ਨਹੀਂ ਇਹਨਾਂ ਨੂੰ ਵੀ ਇਹ ਹੈਗੇ ਉੱਥੇ। ਤੇ ਜਿਹੜਾ ਗੁਰੂ ਆ, ਜਿਹੜਾ ਮੁੰਡਾ ਸਰਪੰਚ ਜਿਹੜਾ ਜਿਹਨੇ ਦੋਸ਼ ਲਾਏ ਆ, ਇਹ ਪਹਿਲਾਂ ਉਹਨੂੰ ਗਾਲਾਂ ਕੱਢਣ ਡਿਆ ਪਿਆ ਵਾ ਤੇ ਨਾਲ ਮਨਵੀਰ ਵੀ, ਸਾਰੇ ਜਿਹੜੇ ਚਵੇਂ ਬੰਦੇ ਆ ਉਹਨੂੰ ਗਾਲਾਂ ਕੱਢਣ ਡਿਆ ਪਿਆ ਤੇ ਮੁੜ ਕੇ ਉਹਦੇ ਗਲ ਪੈ ਗਏ ਆ ਇਹ। ਤੇ ਚਲੋ ਇਹਨਾਂ ਦੀ ਆਪਸ ਵਿੱਚ ਹੱਥੋਂ ਪਾਈ ਹੋਈ ਆ ਤੇ ਅਸੀਂ ਫਿਰ ਛਡਾ ਛਡੂ ਦਿੱਤਾ ਵਾ। ਤੇ ਹੱਥੋਂ ਪਾਈ ਦੇ ਵਿੱਚ ਉੱਥੇ ਜ਼ਰੂਰ ਚਲੋ ਜਦੋਂ ਤੁਹਾਨੂੰ ਪਤਾ ਇੱਕ ਦੂਜੇ ਦੇ ਚੱਲਣ ਡਿਆ ਹੋਵੇ ਕੰਮ, ਦੋਵੇਂ ਇਹ ਲੜਨ ਡਿਆ ਸੀ, ਇਹ ਚਾਰ ਜਣੇ ਤੇ ਉਹ ਇਕੱਲਾ ਹੀ ਲੜਨ ਵਾਲਾ ਤੇ ਅਸੀਂ ਤਿੰਨ ਛਡਾਉਣ ਵਾਲੇ ਆ ਸਾਡੇ ਨਾਲ ਅਭੀ ਦੇ। ਤੇ ਉੱਥੇ ਜਿਹੜੀ ਇਹਨਾਂ ਦੀ ਮਾੜੋ ਮੋੜ ਧੱਕਾ ਮੁੱਕੀ ਹੋਈ ਆ, ਉਸ ਤੋਂ ਬਾਅਦ ਉੱਥੇ ਪੁਲਿਸ ਆ ਗਈ ਆ ਤੇ ਇਹ ਭੱਜ ਗਏ ਆ।
ਤੇ ਅਸੀਂ ਸਗੋਂ ਉੱਥੇ ਖਲੋਤੇ ਰਹੇ ਆ। ਤੇ ਅਸੀਂ ਮੁੜ ਕੇ ਅਸੀਂ ਜਦੋਂ ਮੈਂ ਤੇ ਅਭੀ ਜਿਹੜਾ ਮੁੰਡਾ ਵਾ, ਅਸੀਂ ਦੋਵੇਂ ਪਿੰਡ ਨੂੰ ਆਉਣ ਡਏ ਰਾਤ 12 ਕੁ ਵਜੇ, ਤੇ ਇਹਨਾਂ ਨੇ ਇੱਥੇ ਖਿਆਲੇ ਤੋਂ ਅੱਗੇ ਆ ਕੇ ਸਾਡੀ ਗੱਡੀ ਘੇਰ ਲਈ ਹੈ, ਗੱਡੀ ਤੇ ਗਾੜੀ ਗੱਡੀ ਲਾ ਕੇ।
ਥਾਣਾ ਕਿਹੜਾ ਪੈਂਦਾ ਤੇ ਦਰਖਾਸਤ ਦਿੱਤੀ ਤੁਸੀਂ?
ਅਸੀਂ ਆਪਣੇ ਲੋਪੋਕੇ ਥਾਣੇ ਦਰਖਾਸਤ ਦਿੱਤੀ ਹੈ ਜੀ।
ਕੋਈ ਕਾਰਵਾਈ ਹੋਈ ਕੀਤੀ, ਕੋਈ ਪੇਸ਼ ਕੀਤਾ ਪੁਲਿਸ ਨੇ?
ਅਜੇ ਤਾਂ ਕੋਈ ਪੁਲਿਸ ਨੇ ਅਜੇ ਤੱਕ ਤੇ ਕੋਈ ਕਾਰਵਾਈ ਨਹੀਂ ਜੀ ਕੀਤੀ। ਸਾਡੀ ਦਰਖਾਸਤ ਉੱਦਾਂ ਦੀ ਉੱਦਾਂ ਪਈ ਹੈ ਜੀ। ਨਾ ਇਹਨਾਂ ਦੇ ਕੋਈ ਘਰੇ ਰੇਡ ਮਾਰੀ ਆ ਤੇ ਨਾ ਕਿਸੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਅਜੇ ਤੱਕ। ਸਗੋਂ ਸਾਡੇ ਖਿਲਾਫ ਝੂਠੀ ਛੱਬੀ ਬਣਾ ਕੇ ਤੇ ਹੁਣ ਨਾਟਕ ਕਰਨ ਡਏ ਆ ਬਸ।
ਝਗੜਾ ਹੋਇਆ ਜੀ, ਕੀ ਮਸਲਾ ਜੀ?
ਇਹ ਝਗੜਾ ਹੋਇਆ ਜੀ, ਦੋਵਾਂ ਪਾਰਟੀਆਂ ਦੀਆਂ ਦਰਖਾਸਤਾਂ ਆਈਆਂ ਨੇ ਤੇ ਦੋਵਾਂ ਪਾਰਟੀਆਂ ਦਾ ਇੱਕ ਇੱਕ ਬੰਦਾ ਜ਼ਖਮੀ ਹੋਇਆ, ਮਾੜੀ ਮਾੜੀ ਮਾਮੂਲੀ ਸੱਟਾਂ ਲੱਗੀਆਂ ਤੇ ਜੈਸੀ ਸੂਰਤ ਹੋਏਗੀ ਵੈਸੇ ਕਾਰਵਾਈ ਕਰ ਦਿੱਤੀ ਜਾਏਗੀ।